ਕੈਸੇ ਹੋ?
ਹਮਾਰਾ ਏਰੀਆ Puadh। ਭੰਗ ਵਾਲੀ ਕਲਾਮ ਆ ਜਾ ਟਿੱਕੀ ਤੈਨੂੰ।
ਸਜਾ ਕੇ ਰੱਖਿਆ ਹੋਇਆ ਭੰਗਲੀਆਂ। ਇਹ ਚੈਲੰਜ ਕਰਦਾ ਜੀ ਇਹ ਸਾਰਿਆਂ ਨੂੰ, ਇਹਨੂੰ ਨਾ ਆਪਣੀ ਆਈਡੀ।
ਆਪਾਂ ਜਾਨਵਰ ਫਿਰ ਰਹੇ ਤੇ ਉੱਥੇ ਫੜ ਕੇ ਲਿਆਏ ਤੇ ਆਪਾਂ ਤੁਹਾਨੂੰ ਦੱਸਿਆ ਤਾਂ।
ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਹੋਰ ਚੜ੍ਹਦੀ ਕਲਾ ਚੋ? ਉਮੀਦ ਕਰਦੇ ਆ ਜੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੀ ਹੋਵੋਗੇ। ਗੱਡੀ ਆਪਾਂ ਕੱਢ ਲਈ ਹੈ ਜੀ ਤੇ ਆਪਣਾ ਜਿਹੜਾ ਅੱਜ ਦਾ ਰੂਟ ਹੈ ਜੀ ਉਹ ਅੰਬਾਲੇ ਦਾ, ਤੇ ਜਾਣ ਲੱਗੇ ਆ ਜੀ, ਬਸ ਰਸਤੇ 'ਚ ਹੈ। ਸੋਚਿਆ ਕਲਿੱਪ ਹੈ ਨਾ ਕ੍ਰੀਏਟ ਕਰ ਲਈਏ। ਤੇ ਸ਼ੁਕਰ ਹੈ ਪਰਮਾਤਮਾ ਦਾ, ਵਧੀਆ ਦਿਨ ਚੜ੍ਹਿਆ ਅੱਜ। ਮੌਸਮ ਵੀ ਬਹੁਤ ਸੋਹਣਾ ਤੇ ਬੱਦਲਵਾਈ ਜੀ ਹੋਈ ਹੋਈ ਹੈ, ਧੁੱਪ ਹੈ ਨਹੀਂ। ਇਹੋ ਜਿਹੇ 'ਚ ਕੰਮ ਕਰਨੇ ਦਾ ਵੀ ਮਜ਼ਾ ਬਹੁਤ ਆਉਂਦਾ ਤੇ ਉੱਦਾਂ ਗਰਮੀ ਨਹੀਂ ਹੈ ਨਾ ਹੈਗੀ, ਬੰਦਾ ਮਤਲਬ ਕਿਤੇ ਵੀ ਜਾ ਕੇ ਬਹਿ ਸਕਦਾ, ਨਹੀਂ ਤਾਂ ਗਰਮੀ 'ਚ ਤਾਂ ਬਹਿਣਾ ਉੱਠਣਾ ਵੀ ਬੜਾ ਦਿੱਕਤ ਵਾਲਾ ਕੰਮ ਹੋ ਜਾਂਦਾ। ਆਜੋ ਚੱਲਦੇ ਆਂ ਜੀ ਅੱਗੇ ਸਫ਼ਰ ਤੇ ਮਿਲਦੇ ਆਂ। ਲਓ ਜੀ ਮਿੱਤਰੋ, ਰਾਜਪੁਰਾ ਐਂਟਰੀ ਹੋ ਗਈ ਹੈ। ਆ ਸਾਹਮਣੇ ਆਪਣਾ ਜੀ ਗੇਟਵੇ ਆਫ ਪੰਜਾਬ ਰਾਜਪੁਰਾ। ਆਪਣਾ ਤਿਰੰਗਾ ਕਿੰਨਾ ਸੋਹਣਾ ਲੱਗ ਰਿਹਾ ਇੰਡੀਆ ਦਾ। ਲਓ ਜੀ, ਆਪਾਂ ਟਰਨ ਲੈ ਲਿਆ ਜੀ ਅੰਬਾਲੇ ਜਾਣ ਲਈ। ਅੱਧੇ ਪੌਣੇ ਘੰਟੇ ਦਾ ਰਸਤਾ ਇੱਥੇ ਤੋਂ, ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਆਪਾਂ ਉੱਥੇ ਪਹੁੰਚ ਜਾਣਾ। ਤੇ ਮਿਲਦੇ ਹਾਂ ਜੀ ਅੱਗੇ ਫਿਰ ਬਲੌਗ ਦੇ ਵਿੱਚ। ਆਪਾਂ ਪਹੁੰਚ ਗਏ ਜੀ ਟੋਲ ਪਲਾਜ਼ੇ ਤੇ। ਇਹ ਸ਼ਗਨ ਪਾਣਾ ਵੀ ਜ਼ਰੂਰੀ ਹੁੰਦਾ ਜੀ ਸਵੇਰੇ ਸਵੇਰੇ। ਨਾ ਲੋਡ ਹੈ ਗੱਡੀ ਦਾ 10 ਟਨ ਹੈ। ਹਾਂਜੀ ਮਿੱਤਰੋ, ਜੋ ਆਪਣਾ ਅੱਜ ਦਾ ਇਹ ਚੱਕਰ ਹੈ ਜੀ, ਇਹ ਹੈਗਾ ਅੰਬਾਲਾ ਕੈਂਟ ਦਾ ਤੇ ਆਪਾਂ ਪਹੁੰਚ ਗਏ ਜੀ ਜਨਤਾ ਸਵੀਟ। ਕਰੋ ਜੀ ਚੈੱਕ, ਲਾਈਟਾਂ ਅਜੇ ਹੋਈਆਂ ਨਹੀਂ ਹੈਗੀਆਂ ਤੇ ਦੇਖਦੇ ਆ ਅੱਗੇ। ਜਿਹੜੇ ਕੋਲ ਜਾਣਾ ਉਹ ਤਾਂ ਕਹਿ ਰਿਹਾ, ਕਹਿੰਦਾ ਤੁਸੀਂ ਜਲਦੀ ਆਣਾ ਸੀ। ਪਹਿਲਾਂ ਆਪਾਂ ਜਲਦੀ ਆਏ ਆ ਪਿਛਲੇ ਚੱਕਰ ਆਪਾਂ 5:30 ਵਜੇ ਪਹੁੰਚ ਗਏ ਸੀ ਉਹਦੇ ਕੋਲ ਤੇ ਉਹ ਕਹਿੰਦਾ ਉਹਦੀ ਜਿਹੜੀ ਲੇਬਰ ਹੈ ਉਹ 7:30 ਵਜੇ ਤੋਂ ਬਾਅਦ ਆਈ ਹੈ। ਫਿਰ ਯਾਰ ਆਪਣਾ ਵੀ ਟਾਈਮ ਖਰਾਬ ਹੁੰਦਾ ਹਨਾ, ਇੰਨੀ ਜਲਦੀ ਉੱਠਣਾ ਪੈਂਦਾ, ਉਹਦੇ ਕਰਕੇ ਅੱਜ ਆਏ ਆ ਆਪਾਂ ਲੇਟ। ਤੇ ਹੁਣ ਉਹ ਕਹਿ ਰਿਹਾ, ਕਹਿੰਦਾ ਤੁਸੀਂ 8 8:30 ਵਜੇ ਸਾਨੂੰ ਕਾਲ ਕਰ ਰਹੇ ਆ। ਬਾਕੀ ਦੇਖਦੇ ਆ ਹੁਣ ਜਾ ਕੇ ਹੁਣ ਕੀ ਗੱਲਬਾਤ ਕਰਦੇ ਆ ਉਹਦੇ ਨਾਲ। ਗੱਡੀ ਤਾਂ ਖਾਲੀ ਉਹਨੂੰ ਕਰਾਣੀ ਪੈਣੀ ਹੈ ਜਦੋਂ ਆਪਾਂ ਲੈ ਕੇ ਆ ਗਏ। ਦੇਖਦੇ ਆ ਜੀ ਅੱਗੇ। ਕੈਸੇ ਹੋ? ਬਸ ਵੀਰੇ ਕਰ ਰਹੇ ਆ ਆਪਣਾ ਕੰਮ, SEO ਲੱਗਿਆ ਹੋਇਆ ਵੀਡੀਓ ਦਾ ਕਰਨ, ਵੀਡੀਓ ਅਪਲੋਡ ਕਰਨੀ ਹੈ 10 ਵਜੇ। ਫਿਰ ਉਹਦੇ ਕਰਕੇ ਉਹ ਸਾਰਾ ਇਹਦਾ ਡਿਸਕ੍ਰਿਪਸ਼ਨ ਲਿਖ ਰਿਹਾ ਤੇ ਡਿਸਕ੍ਰਿਪਸ਼ਨ ਲਿਖਣ ਤੋਂ ਬਾਅਦ ਫਿਰ ਇਹਦਾ ਆਪਾਂ ਟੈਗ ਵਗੈਰਾ ਹਨਾ ਲਾਣੇ ਹੁੰਦੇ ਆ, ਡਿਸਕ੍ਰਿਪਸ਼ਨ 'ਚ ਹੋ ਗਏ ਔਰ ਅਲੱਗ ਤੋਂ ਵੀ ਟੈਗ ਲੱਗਦੇ ਆ ਤਾਂ ਜੋ ਕਿ ਵੀਡੀਓ ਆਪਣੀ ਰੈਂਕ ਕਰ ਸਕੇ। ਆਪਣੇ ਵੱਲੋਂ ਮਿਹਨਤ ਜਾਰੀ ਹੈ, ਬਾਕੀ ਦੇਖਦੇ ਆ ਪਰਮਾਤਮਾ ਕਿਵੇਂ ਰੰਗ ਭਾਗ ਹਨਾ ਲਾਂਦਾ, ਕੋਈ ਗੱਲ ਨਹੀਂ। ਲਓ ਜੀ ਮਿੱਤਰੋ, ਗੱਡੀ ਆਪਣੀ ਖਾਲੀ ਹੋਣ ਲੱਗ ਗਈ ਸੀ ਅੱਧੀ ਤਾਂ ਹੋ ਵੀ ਗਈ ਹੈ, ਤਿੰਨ ਚਾਰ ਢਾਂਗਾਂ ਉਤਰ ਗਈਆਂ ਨੇ, ਬਾਕੀ ਦੀ ਉਤਰਦੀ ਪਈ ਹੈ। ਇੱਥੇ ਮਾਰਕੀਟ ਕਰਕੇ ਨਾ ਭੀੜ ਏ ਬਹੁਤ ਹੁੰਦੀ ਹੈ ਬਾਜ਼ਾਰ 'ਚ, ਤੁਸੀਂ ਦੇਖ ਸਕਦੇ ਆ। ਆਹ ਦੇਖੋ ਕਿੰਨਾ ਭੀੜ ਹੈ ਜੀ, ਸਾਰੀ ਮਾਰਕੀਟ 'ਚ ਭੀੜ ਹੀ ਭੀੜ ਹੈ। ਹਾਂਜੀ ਅਮਨ, ਹੋ ਰਹੀ ਗੱਡੀ ਖਾਲੀ?
ਹੋ ਗਈ ਖਾਲੀ ਗੱਡੀ। Hello camera, hello hello, हमारा एरिया Puadh.
ਠੀਕ ਹੈ, ਠੀਕ ਹੈ। Puadh ਵਾਲੇ ਤਾਂ ਹੈਗੇ ਹੀ ਆ ਫਿਰ। ਮੈਂ ਲੱਗੀ ਵੀ ਹੈ ਗੱਡੀ ਖਾਲੀ ਹੋਣ, ਲੱਗ ਜੂਗਾ ਅੱਧਾ ਪੌਣਾ ਘੰਟਾ, ਅੱਧੇ ਪੌਣੇ ਘੰਟੇ ਹੋ ਜਾਣੀ ਖਾਲੀ।
दिखाते हैं फिर आपको अगला व्यू।
ਠੀਕ ਹੈ, ਠੀਕ।
ਤੇ ਵਿੱਚ ਤਿਆਰ ਹੋ ਗਏ।
ਆ ਲਓ ਮਿੱਤਰੋ, ਤਿਉਹਾਰਾਂ ਦੇ ਦਿਨ ਹੈ, ਤਿਉਹਾਰਾਂ ਦੇ ਦਿਨਾਂ ਕਰਕੇ ਅੱਗੇ ਹੁਣ ਸਟਾਰਟਿੰਗ ਹੈਗੀ, ਜਿਹਦੇ ਕਰਕੇ ਕਿੰਨਾ ਹੀ ਮਤਲਬ ਦੁਕਾਨਾਂ ਤੇ ਤੁਸੀਂ ਦੇਖ ਸਕਦੇ ਆ ਮਟੀਰੀਅਲ ਕਿੰਨਾ ਵਧੀਆ ਮੀਨਿੰਗ ਕਿ ਸਜਾ ਕੇ ਰੱਖਿਆ ਹੋਇਆ।
ਭੰਗ ਵਾਲੀ ਕਲਾਮ ਆ ਜਾ ਟਿੱਕੀ ਤੈਨੂੰ।
ਭੰਗਲੀਆਂ ਇਹ।
ਭੰਗ ਹੈ, ਭੰਗ ਕੀਆਂ ਬਣੀਆਂ ਵੀਆਂ।
ਉਹ ਨਹੀਂ ਨਹੀਂ, ਉਹ ਐ ਇਹ ਪਾਲਕ ਪੁਲਕ ਵਾਲੀ ਹੋਣੀਆਂ ਯਾਰ।
ਭੰਗ ਵਾਲੀ ਟਿੱਕੀਆਂ ਯਾਰ, ਮੈਂ ਪੁੱਛਿਆ ਬਾਈ ਨੂੰ, ਮੈਂ ਰੱਖੜੀਆਂ ਨੂੰ ਬਾਅਦ ਚ ਹੋਰੇ ਨਾ ਵਿੱਚ ਵੱਜਦੇ ਫਿਰੀ ਆ ਮੈਂ ਲੋਕ ਖਾ ਕੇ ਇਹਨੂੰ।
ਨਹੀਂ ਨਹੀਂ।
ਦੱਸੋ ਕਿਆ ਖਾਣਾ, ਆ ਜਾਓ।
ਹਾਂਜੀ ਮਿੱਤਰੋ, ਗੱਡੀ ਹੋ ਗਈ ਹੈ ਜੀ ਆਪਣੀ ਜੀ ਖਾਲੀ। ਆ ਪਿੱਛੇ ਤੁਸੀਂ ਦੇਖ ਹੀ ਸਕਦੇ ਆ। ਤੇ ਰਿਸੀਵਿੰਗ ਕਰਾਉਣ ਚੱਲੇ ਆ ਆਪਾਂ, ਰਿਸੀਵਿੰਗ ਕਰਾ ਲਈਏ। ਇੱਥੇ ਤੋਂ ਥੋੜ੍ਹਾ ਜਿਹਾ ਦੂਰ ਆ, ਅੱਧਾ ਕਿਲੋਮੀਟਰ ਦੂਰ ਆ ਸ਼ੋਪ। ਫਿਰ ਮੈਂ ਕਿਹਾ ਚੱਲ ਪੈਦਲ ਹੀ ਜਾ ਆਉਂਦੇ ਆ, ਕਿਉਂਕਿ ਮਾਰਕੀਟ ਆ ਸਾਰੀ, ਮਾਰਕੀਟ 'ਚ ਗੱਡੀ ਵੀ ਨਹੀਂ ਲੈ ਕੇ ਜਾ ਸਕਦੇ ਹੈਗੇ। ਤੇ ਦਿੰਦੇ ਆ ਜੀ ਤੁਹਾਨੂੰ ਅੱਗੇ ਦੀ ਅਪਡੇਟ। ਹਾਂਜੀ ਮਿੱਤਰੋ, ਗੱਡੀ ਆਪਣੀ ਹੋ ਗਈ ਹੈ ਜੀ ਖਾਲੀ। ਆਪਾਂ ਆ ਗਏ ਆ ਜੀ ਅੰਬਾਲਾ ਰੇਲਵੇ ਸਟੇਸ਼ਨ। ਤੇ ਆ ਤੁਸੀਂ ਦੇਖ ਸਕਦੇ ਆ ਅੱਗੇ ਰਸ਼ ਬਹੁਤ ਹੈ ਇੱਥੇ। ਗੱਡੀ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ, ਹਜੇ ਤਾਂ ਇੱਕ ਸਵਾ ਇੱਕ ਹੋਇਆ, ਫ੍ਰੀ ਹੋ ਗਏ ਆ ਆਪਾਂ ਅੱਜ ਵੀ। ਨੇੜੇ ਦੇ ਗੇੜੇ 'ਚ ਇਹ ਫਾਇਦਾ ਜ਼ਰੂਰ ਹੈ ਕਿ ਫ੍ਰੀ ਹੋ ਜਾਂਦੇ ਆ। ਉਹ ਦਿਖਾ ਦਿਓ ਜੀ ਅੱਗੇ ਸਟੇਸ਼ਨ ਤੇ ਭੀੜ ਦੇਖੋ ਕਿੰਨੀ ਹੈ, ਰਸ਼, ਪੈਰ ਧਰਨ ਨੂੰ ਜਗ੍ਹਾ ਨਹੀਂ ਹੈ। ਬਸ ਚੱਲ ਪਏ ਜੀ ਹੁਣ ਆਪਾਂ ਆਪਣੇ ਸਫ਼ਰ ਤੇ। ਇਹੀ ਕੋਈ ਪੌਣੇ ਘੰਟੇ 'ਚ ਆਪਾਂ ਪਹੁੰਚ ਜਾਣਾ ਰਾਜਪੁਰਾ। ਮਿਲਦੇ ਆ ਜੀ ਅੱਗੇ ਵਲੋਗ 'ਚ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਆ ਜੀ ਕੰਪਨੀ, ਗੱਡੀ ਖੜੀ ਕਰਤੀ ਆ ਜੀ ਤੇ ਆਜੋ ਚੱਲਦੇ ਆ ਜੀ ਫਿਰ। ਹਾਂਜੀ ਮਿੱਤਰੋ, ਆਪਾਂ ਆ ਗਏ ਜੀ ਘਰੇ। ਤੇ ਅਮਨ ਕੀ ਕਰ ਰਿਹਾ?
ਗੇਮ ਵਗੈਰਾ ਦਾ ਵਿਹਲਾ ਬੈਠਾ ਦਾ, ਹੋਰ ਕਿਆ ਕਰਨਾ।
ਗੇਮ ਯਾਰ, ਸਾਰਾ ਦਿਨ ਯਾਰ ਗੇਮ ਹੀ ਚੱਲੀ ਜਾਂਦੀ ਹੈ, ਗੱਡੀ ਤੇ ਵੀ ਗੇਮ, ਘਰੇ ਵੀ ਗੇਮ।
ਫਰੀ ਗੱਡੀ ਵਾ ਕਿੱਥੇ ਆ, ਟਾਈਮ ਲੱਗਿਆ ਵੀਰੇ ਯਾਰ, ਉਹ ਗੱਡੀ ਵਾ ਤਾਂ ਖੇਲਣ
ਚੈਲੰਜ ਕਰਦਾ ਜੀ ਇਹ ਸਾਰਿਆਂ ਨੂੰ। ਇਹਨੂੰ ਨਾ ਆਪਣੀ ਆਈਡੀ ਸੈਂਡ ਕਰੋ ਕਮੈਂਟ ਦੇ ਵਿੱਚ, ਲਾਓ ਇਹਦੇ ਨਾਲ ਮੈਚ।
ਲੈ ਬਾਈ, ਮੈਂ ਕਿਸੇ ਨੂੰ ਚੈਲੰਜ ਨਹੀਂ ਕਰਦਾ, ਮੈਨੂੰ ਤਾਂ ਖੇਲਣੀ ਵੀ ਨਹੀਂ ਆਉਂਦੀ ਹੈਗੀ, ਮੈਂ ਤਾਂ ਟਾਈਮ ਪਾਸ ਕਰਦਾ।
ਝੂਠ ਨਾ ਬੋਲ ਤੂੰ, ਜਦ ਤਾਂ ਇੰਨੇ ਇੰਨੇ ਚੈਲੰਜ ਕਰਦਾ।
ਲੈ ਤੈਨੂੰ ਕਰੇ ਕਰਾਂ ਤਾਂ ਵੀਰ, ਮੈਂ ਆ ਜਾ ਬੇਟਾ।
ਲਾ ਯਾਰ, ਮੈਂ ਤਾਂ ਉਦਾਂ ਟਾਈਮ ਪਾਸ ਨੂੰ ਮਾੜਾ ਮੋਟਾ ਚੱਲ ਹੱਥ ਪੱਲਾ ਜਿਹਾ ਮਾਰ ਲਈਦਾ।
ਤੇ ਮੈਂ ਵੀ ਤਾਂ ਟਾਈਮ ਪਾਸ ਕਰਨਾ ਹੁਣ, ਫਰੀਏ ਬੈਠੇ ਤੇ ਆਪਾਂ ਹੋਰ ਕਿਆ ਕਰੀਏ ਹੁਣ।
ਪਾਰਕ ਚਲੀਏ?
ਪਾਰਕ ਨੂੰ ਚਰਾਂ ਨੂੰ ਬੁਲਾ ਲਾ, ਹਰਲੀਨ ਵੀ ਕਰਤੀ ਜਾਣੇ ਨੂੰ।
ਚੱਲ ਬੁਲਾਉਂਦੇ ਆ ਫਿਰ। ਚਲੋ ਮਿੱਤਰੋ, ਆਜੋ, ਮਿਲਦੇ ਆ ਜੀ ਫਿਰ ਪਾਰਕ 'ਚ।
ਚਾਰਾ ਗਿਰ ਗਿਆ।
ਕਿਹਦੇ ਨਾਲ ਖੇਲਦੇ?
ਆਪਣੀ ਫਰੈਂਡ ਨਾਲ।
ਹਾਂ, ਫਰੈਂਡ ਨਾਲ ਕੀ ਖੇਲਦੇ?
ਅਸੀਂ ਹੱਸਦੇ ਪਏ।
ਉਧਰ ਗਏ ਨਹੀਂ ਹੈ ਤੁਸੀਂ ਖੇਲਣ ਫਰੈਂਡਾਂ ਨਾਲ?
ਹੁਣ ਜਾਣ ਲੱਗੀ ਸੀ ਤਾਂ ਆ ਗਏ।
ਅੱਛਾ, ਚਲਿਏ ਫਿਰ, ਚੱਲ ਚਲੀਏ ਪਾਰਕ।
ਪਾਰਕ 'ਚ ਮਿਲੀਏ।
ਦੰਦ ਵੀ ਦਿਖਾ ਉਧਰ ਮੜੇ ਜਿਹੇ ਆਪਣੇ। ਆ ਦੇ ਆ ਕੇ ਦੰਦਾਂ ਨੂੰ ਦੇਖੋ ਬਾਈ, ਕੀੜਾ ਲੱਗ ਗਿਆ।
ਕੀੜਾ ਲੱਗਿਆ, ਦੰਦ ਟੁੱਟੇ ਆ।
ਇਹ ਆਪਾਂ ਗੇੜਾ ਲਾਣ ਨਹੀਂ ਗਏ ਤੇ ਉਹ ਉੱਥੇ ਆਪਾਂ ਜਾਨਵਰ ਫਿਰ ਰਹੇ ਤੇ ਉੱਥੇ ਫੜ ਕੇ ਲਿਆਏ ਤੇ ਆਪਾਂ ਤੁਹਾਨੂੰ ਦੱਸਿਆ ਤਾਂ ਹਨਾ, ਉਹ ਹੈ ਇਹ। ਚੱਲ ਬੈਠ ਚੱਲੀਏ।
ਉਹ ਮੇਰੇ ਦੋਸਤ ਆ, ਦੇਖੋ।
ਠੀਕ ਹੈ, ਦੇਖ ਲਈ।
ਉਹਨੂੰ ਵੀ ਲੈ ਲਓ ਬਲੌਗ 'ਚ।
ਬਲੌਕ ਨਹੀਂ ਹੁੰਦਾ, ਬਲੌਕ ਹੋਆ ਦੇਈ ਜਾਬੀ ਯਾਰ ਵੀਰ।
ਬਲੌਗ।
ਚਲੀਏ ਬਈ ਹਰਲੀਨ,
ਚਲੋ ਪਾਰਕ ਗੋ।
ਕਿੱਥੇ ਜਾਣਾ
ਪਾਰਕ।
ਤੇ ਉੱਥੇ ਕੀ ਕਰੇਂਗੀ?
खेल लूंगा, एंजॉय करूंगा।
ਆਮਨ ਹੈਗਾ, ਆਮਨ ਲੱਗਿਆ ਵਾ ਫੋਨ ਪਰ, ਇਹਦਾ ਤਾਂ ਇਹੀ ਕੰਮ ਰਹਿੰਦਾ ਵਿਚਾਰੇ ਦਾ। ਹਰਲੀਨ, ਹਾਂਜੀ।
Hello hello guys,
Hello guys, ਕੀ ਕਹਿੰਦਾ?
hello guys, ਮੈਂ ਲਟਕੂੰਗੀ ਗਾਇਸ। ਮਜ਼ਾ ਆ ਰਿਹਾ ਮੈਨੂੰ ਖੇਲਣੇ। ਚੱਲ ਟੱਟ ਦੇ ਜੇ ਨੱਚਦੀ, ਪੈਰ ਤੋੜ ਕੇ ਸਵਾ ਲੱਖ ਦੀ। ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ।
ਹਾਂਜੀ ਮਿੱਤਰੋ, ਆਪਾਂ ਆਏ ਸੀ ਪਾਰਕ ਘੁੰਮਣ ਵਾਸਤੇ ਤੇ ਹਰਲੀਨ ਨੂੰ ਲੈ ਕੇ ਥੋੜਾ ਬਹੁਤ ਉਹ ਖੇਲੀ ਹੈ ਤੇ ਬਾਕੀ ਹੁਣ ਆਪਾਂ ਹੁਣ ਜਾਣ ਲੱਗੇ ਆ। ਵਿੱਚ ਕਲਿੱਪਾਂ ਤੁਹਾਡੇ ਸਾਹਮਣੇ ਲਾਈਆਂ ਹੀ ਨੇ, ਕਰ ਲਈ ਹੁਣ ਮਸਤੀ ਹੁਣ ਜਿਹੜੀ ਕਰਨੀ ਸੀ ਹਰਲੀਨ ਨੇ। ਮੈਂ ਹੁਣ ਆਪਾਂ ਹੁਣ ਘਰੇ ਜਾਣ ਲੱਗੇ ਆ। ਚੰਗਾ ਮਿੱਤਰੋ, ਮਿਲਦੇ ਆ ਫਿਰ ਅਗਲੇ ਬਲੌਗ 'ਚ ਆਪਾਂ। ਤੇ ਲਾਈਕ, ਸਬਸਕ੍ਰਾਈਬ ਔਰ ਕਮੈਂਟ ਕਰਨਾ ਨਾ ਭੁੱਲਿਆ ਕਰੋ ਮਿੱਤਰੋ, ਦੱਬ ਕੇ ਕਰ ਦਿਓ ਸ਼ੇਅਰ ਯਾਰਾਂ ਮਿੱਤਰਾਂ ਨੂੰ ਤਾਂ ਕਿ ਵੱਧ ਤੋਂ ਵੱਧ ਸਪੋਰਟ ਹੋ ਸਕੇ।
बाय बाय दोस्तों, अगले ब्लॉग में मिलते हैं।